ਜੋਸ ਨਾਂ ਦਾ ਇੱਕ ਮਛੇਰਾ ਸਮੁੰਦਰ 'ਚ ਮੱਛੀਆਂ ਫੜਨ ਜਾਂਦਾ ਆਪਣੇ ਦੋਸਤ ਦੇ ਨਾਲ, ਪਰ ਉਹਨਾਂ ਦੀ ਸਮੁੰਦਰ ਦੇ ਵਿੱਚ ਇੱਕ ਸਮੁੰਦਰੀ ਤੂਫਾਨ ਕਾਰਨ ਕਿਸ਼ਤੀ ਖਰਾਬ ਹੋ ਜਾਂਦੀ ਆ। ਸੋ ਖਾਣ ਪੀਣ ਲਈ ਉਹਨਾਂ ਕੋਲ ਕੁਛ ਨਹੀਂ ਹੁੰਦਾ। ਇੱਕ ਨਹੀਂ, ਦੋ ਨਹੀਂ, ਪੂਰੇ 14 ਮਹੀਨੇ, ਮਤਲਬ ਕਿ 438 ਦਿਨ ਉਹ ਸਮੁੰਦਰ ਦੇ ਵਿੱਚ ਕੱਢਦਾ ਹੈਗਾ। ਇਸ ਦੌਰਾਨ ਉਹਦੇ ਦੋਸਤ ਦੀ ਮੌਤ ਹੋ ਜਾਂਦੀ ਆ। ਉਹ ਜਿਹੜੇ ਜਾਨਵਰ ਹੁੰਦੇ ਆ, ਪੰਛੀ ਹੁੰਦੇ ਆ, ਉਹਨਾਂ ਦਾ ਖੂਨ ਪੀ ਕੇ ਬੰਦਾ ਗੁਜ਼ਾਰਾ ਕਰਦਾ ਪਾਣੀ ਦੀ ਥਾਂ 'ਤੇ। ਸੋ ਸਟੋਰੀ ਬੜੀ ਇੰਟਰਸਟਿੰਗ ਆ ਅਤੇ ਮੋਟੀਵੇਸ਼ਨਲ ਵੀ ਆ। ਅਖੀਰ 'ਤੇ 14 ਮਹੀਨਿਆਂ ਬਾਅਦ ਉਹਨੂੰ ਕੱਢਿਆ ਜਾਂਦਾ ਹੈਗਾ। ਸੋ ਇਹ ਗੱਲ ਦੀ ਸ਼ੁਰੂਆਤ ਹੁੰਦੀ ਹੈਗੀ 17 ਨਵੰਬਰ 2012 ਨੂੰ, ਜਦੋਂ ਜਿਹੜਾ ਜੋਸ ਹੁੰਦਾ ਆਪਣੇ ਇੱਕ ਦੋਸਤ ਨਾਲ ਫਿਸ਼ਿੰਗ ਬੋਟ ਲੈ ਕੇ ਮੱਛੀਆਂ ਫੜਨ ਲਈ ਸਮੁੰਦਰ 'ਚ ਜਾਂਦਾ। ਉਹਨਾਂ ਦੀ ਜਿਹੜੀ ਕਿਸ਼ਤੀ ਹੁੰਦੀ ਆ, ਛੋਟੀ ਜਿਹੀ ਕਿਸ਼ਤੀ ਹੁੰਦੀ ਆ, ਉਹਦੇ ਵਿੱਚ ਇੱਕ ਸਿੰਗਲ ਇੰਜਣ ਲੱਗਿਆ ਹੁੰਦਾ ਅਤੇ ਮੱਛੀਆਂ ਫੜਨ ਲਈ ਉਹਨਾਂ ਕੋਲ ਇੱਕ ਜਾਲ ਹੁੰਦਾ ਹੈਗਾ ਅਤੇ ਇੱਕ ਫਰੀਜ਼ਰ ਹੁੰਦਾ ਜਿਹਦੇ ਵਿੱਚ ਮੱਛੀ ਉਹਨਾਂ ਨੇ ਸਟੋਰ ਕਰਨੀਆਂ ਹੁੰਦੀਆਂ ਨੇ। ਲਗਭਗ ਉਹ ਇੱਕ ਦਿਨ ਦਾ ਖਾਣਾ ਲੈ ਕੇ ਨਿਕਲਦੇ ਆ ਵੀ ਦੂਜੇ ਦਿਨ ਨੂੰ ਅਸੀਂ ਵਾਪਸ ਆ ਜਾਵਾਂਗੇ। ਸੋ ਸਮੁੰਦਰ 'ਚ ਹੁਣ ਜਿੱਥੇ ਵੀ ਉਹਨਾਂ ਨੇ ਮੱਛੀਆਂ ਫੜਨੀਆਂ ਹੁੰਦੀਆਂ ਨੇ, ਉੱਥੇ ਲਿਜਾ ਕੇ ਆਪਦੀ ਕਿਸ਼ਤੀ ਲਾ ਦਿੰਦੇ ਆ ਤੇ ਜਾਲ ਸਿੱਟ ਲੈਂਦੇ ਆ ਅਤੇ ਵੇਟ ਕਰਨ ਲੱਗ ਜਾਂਦੇ ਵੀ ਮੱਛੀਆਂ ਫਸਣ ਅਤੇ ਉਹ ਫੜ ਕੇ ਵਾਪਸ ਲਿਜਾਣ। ਪਰ ਜਿਹੜੀ ਉਹਨਾਂ ਦੀ ਕਿਸਮਤ ਹੁੰਦੀ ਆ, ਉਹਨੂੰ ਕੁਛ ਹੋਰ ਹੀ ਮਨਜ਼ੂਰ ਹੁੰਦਾ। ਅਚਾਨਕ ਜੋ ਸਮੁੰਦਰ ਦੇ ਵਿੱਚ ਕਾਫੀ ਭਿਆਨਕ ਤੂਫਾਨ ਆ ਜਾਂਦਾ ਹੈਗਾ। ਸੋ ਤੂਫਾਨ ਤੋਂ ਬਚਣ ਲਈ ਉਹ ਕਿਸ਼ਤੀ ਨੂੰ ਆਪਦੀ ਨੂੰ ਫੁੱਲ ਸਪੀਡ 'ਤੇ ਭਜਾਉਂਦੇ ਨੇ। ਉਹ ਤੂਫਾਨ ਤੋਂ ਤਾਂ ਬਚ ਰਹਿੰਦੇ ਆ, ਪਰ ਬਹੁਤ ਤੇਜ਼ੀ ਨਾਲ ਕਿਸ਼ਤੀ ਦਾ ਇੰਜਣ ਚੱਲਣ ਕਾਰਨ, ਉਹ ਇੰਜਣ ਪੁਰਾਣਾ ਸੀਗਾ, ਇੰਜਣ ਖਰਾਬ ਹੋ ਜਾਂਦਾ। ਉਹ ਬੜੀ ਕੋਸ਼ਿਸ਼ ਕਰਦੇ ਇੰਜਣ ਨੂੰ ਰਿਪੇਅਰ ਕਰਨ ਦੀ, ਜਿੰਨਾ ਕੁ ਉਹਨਾਂ ਕੋਲ ਸਮਾਨ ਹੁੰਦਾ ਸਟਾਰਟ ਵਗੈਰਾ ਕਰਨ ਦੀ, ਪਰ ਇੰਜਣ ਸਟਾਰਟ ਨਹੀਂ ਹੁੰਦਾ। ਜਦੋਂ ਕੋਈ ਵਾਹ ਨਹੀਂ ਚੱਲਦੀ, ਜਿਹੜਾ ਜੋਸ ਹੁੰਦਾ ਹੈਗਾ, ਉਹਨਾਂ ਕੋਲ ਇੱਕ ਰੇਡੀਓ ਹੁੰਦਾ। ਉਹ ਰੇਡੀਓ ਨਾਲ ਆਪਣੇ ਜਿਹੜੇ ਮਾਲਕ ਆ ਉਹਨੂੰ ਮੈਸੇਜ ਭੇਜਦਾ ਹੈਗਾ ਅਤੇ ਆਪਣੀ ਲੋਕੇਸ਼ਨ ਦਾ ਸਿਗਨਲ ਭੇਜਦਾ ਵੀ ਆਹ ਕਰਕੇ ਅਸੀਂ ਇੱਥੇ ਟਰੈਪ ਹੋ ਗਏ ਹਾਂ। ਪਰ ਜਿਹੜਾ ਉਹਨਾਂ ਦਾ ਮਾਲਕ ਹੁੰਦਾ, ਉਹਦੇ ਬੰਨੀਓ ਕੋਈ ਜਵਾਬ ਨਹੀਂ ਆਉਂਦਾ। ਉਹਨਾਂ ਦੀ ਮਾੜੀ ਕਿਸਮਤ, ਜਿਹੜਾ ਰੇਡੀਓ ਦੀ ਬੈਟਰੀ ਹੁੰਦੀ ਆ, ਉਹ ਵੀ ਹੌਲੀ ਹੌਲੀ ਡੈੱਡ ਹੋ ਜਾਂਦੀ ਆ। ਅਤੇ ਸੋ ਹੁਣ ਸਿਚੁਏਸ਼ਨ ਇਹ ਹੁੰਦੀ ਆ, ਨਾ ਤਾਂ ਉਹਨਾਂ ਕੋਲ ਕੋਈ ਫੋਨ ਹੁੰਦਾ ਹੈਗਾ ਅਤੇ ਜਿਹੜੀ ਕਿਸ਼ਤੀ ਆ ਉਹ 'ਚ ਇੰਜਣ ਵੀ ਇੱਕ ਹੀ ਹੁੰਦਾ, ਸਿੰਗਲ ਇੰਜਣ ਹੁੰਦਾ, ਅਤੇ ਨਾ ਹੀ ਉਹਨਾਂ ਕੋਲ ਕੋਈ ਚੱਪੂ ਹੁੰਦੇ ਆ ਵੀ ਜਿਨ੍ਹਾਂ ਨੂੰ ਚਲਾ ਕੇ ਉਹ ਵਾਪਸ ਆ ਜਾਣ। ਸੋ ਹੁਣ ਉਹ ਵੇਟ ਕਰਦੇ ਰਹਿੰਦੇ ਆ ਵੀ ਕੋਈ ਨਾ ਕੋਈ ਕਿਸ਼ਤੀ ਆਊਗੀ, ਸਾਨੂੰ ਬਚਾਊਗੀ, ਪਰ ਉਹਨਾਂ ਨੂੰ ਨਹੀਂ ਸੀ ਪਤਾ ਵੀ ਇਹ ਜ਼ਿੰਦਗੀ ਦੇ ਸਭ ਤੋਂ ਮਾੜੇ ਸਮੇਂ ਦੀ ਸ਼ੁਰੂਆਤ ਹੋਣੀ ਆ। ਸੋ ਅਚਾਨਕ ਸਮੁੰਦਰ 'ਚ ਤੇਜ਼ ਹਵਾਵਾਂ ਚੱਲਣ ਲੱਗ ਜਾਂਦੀਆਂ ਨੇ, ਜਿਹੜੀਆਂ ਉਹਨਾਂ ਨੂੰ ਤੱਟ ਤੋਂ 450 ਕਿਲੋਮੀਟਰ ਦੂਰ ਲੈ ਜਾਂਦੀਆਂ ਨੇ। ਸੋ ਹੁਣ ਇਹੋ ਜਿਹਾ ਏਰੀਆ ਹੁੰਦਾ, ਨਾ ਤਾਂ ਜਿੱਥੋਂ ਜ਼ਿਆਦਾ ਸ਼ਿਪਸ ਆਉਂਦੀਆਂ ਹੁੰਦੀਆਂ ਨੇ, ਨਾ ਹੀ ਕੋਈ ਵੱਡੇ ਜਹਾਜ਼ ਗੁਜ਼ਰਦੇ ਹੁੰਦੇ ਆ। ਸੋ ਹੁਣ ਟੋਟਲੀ ਉਹ ਮਤਲਬ ਇੱਕ ਇਸ ਤਰ੍ਹਾਂ ਦੀ ਸਿਚੁਏਸ਼ਨ 'ਤੇ ਹੁੰਦੇ ਹੈਗੇ ਜੀ 'ਚ ਉਹ ਰੱਬ 'ਤੇ ਡਿਪੈਂਡੈਂਟ ਹੁੰਦੇ ਆ ਵੀ ਰੱਬਾ, ਹੁਣ ਤਾਂ ਤੂੰ ਹੀ ਸਾਨੂੰ ਬਚਾ ਸਕਦਾ ਹੈਗਾ। ਪਰ ਹੁਣ ਵਕਤ ਬੀਤਦਾ ਜਾਂਦਾ ਹੈਗਾ। ਸੋ ਉਹਨਾਂ ਕੋਲ ਜਿਹੜਾ ਖਾਣਾ ਹੁੰਦਾ, ਉਹ ਤਾਂ ਇੱਕ ਦਿਨ 'ਚ ਹੀ ਖਤਮ ਹੋ ਜਾਂਦਾ। ਇੱਕ ਫਰੀਜ਼ਰ ਹੁੰਦਾ, ਉਹ ਵੀ ਮੱਛੀਆਂ ਰੱਖਣ ਲਈ। ਸੋ ਉਦੋਂ 'ਚ ਵੀ ਬਰਫ਼ ਵਗੈਰਾ ਖੁਰ ਜਾਂਦੀ ਆ, ਪੀਣ ਵਾਲਾ ਪਾਣੀ ਵੀ ਨਹੀਂ ਹੁੰਦਾ। ਸੋ ਕਰਨਾ ਕੀ ਸ਼ੁਰੂ ਕਰਦੇ, ਉਦੋਂ ਬਾਅਦ ਕੀ ਕਰਦੇ ਆ, ਜਦੋਂ ਬਾਰਿਸ਼ ਹੁੰਦੀ ਆ, ਜਿਹੜੀਆਂ ਬੋਤਲਾਂ ਵਗੈਰਾ ਸਮੁੰਦਰ 'ਚ ਪਈਆਂ ਹੁੰਦੀਆਂ ਨੇ, ਉਹਨਾਂ ਨੂੰ ਚੱਕ ਕੇ ਉਹ 'ਚ ਪਾਣੀ ਸਟੋਰ ਕਰ ਲੈਂਦੇ ਆ ਕਿਸ਼ਤੀ 'ਚੋਂ। ਬਾਰਿਸ਼ ਦਾ ਪਾਣੀ ਪੀਂਦੇ ਨੇਗੇ, ਜਿਹੜੀਆਂ ਮੱਛੀਆਂ ਹੁੰਦੀਆਂ ਨੇ ਉਹਨਾਂ ਨੂੰ ਫੜ ਕੇ ਖਾਂਦੇ ਨੇ, ਜਾਂ ਜਿਹੜੇ ਪੰਛੀ ਆ ਕੇ ਉਹਨਾਂ ਦੀ ਕਿਸ਼ਤੀ 'ਤੇ ਬਹਿ ਜਾਂਦੇ ਆ, ਉਹਨਾਂ ਨੂੰ ਫੜ ਕੇ ਉਹ ਖਾਂਦੇ ਨੇ। ਕੱਚਾ ਮਾਸ ਉਹ ਦੋਨੇ ਜਾਣੇ ਖਾਣਾ ਸ਼ੁਰੂ ਕਰ ਦਿੰਦੇ ਨੇਗੇ। ਸੋ ਉਦੋਂ ਬਾਅਦ ਕੀ ਆ, ਜਦੋਂ ਬਾਰਿਸ਼ ਨਹੀਂ ਹੁੰਦੀ, ਉਹ ਜਿਹੜੇ ਕੱਛੂ ਕੁੰਮੇ ਹੁੰਦੇ ਆ ਉਹਨਾਂ ਦਾ ਖੂਨ ਪੀਂਦੇ ਆ ਅਤੇ ਜਿਹੜੇ ਪੰਛੀ ਹੁੰਦੇ ਆ ਉਹਨਾਂ ਦਾ ਖੂਨ ਪੀਂਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਜੇ ਅਸੀਂ ਸਮੁੰਦਰ ਦਾ ਪਾਣੀ ਪੀਵਾਂਗੇ, ਅਸੀਂ ਬਿਮਾਰ ਹੋ ਜਾਂਗੇ। ਸੋ ਇਹ ਚੀਜ਼ਾਂ ਦੇ ਚੱਲਦੇ ਚਲਾਉਂਦੇ ਮਤਲਬ ਉਹਨਾਂ ਨੂੰ ਕਿਸੇ ਉਹ ਆਈਲੈਂਡ 'ਤੇ ਨਹੀਂ ਲੱਗਦੇ, ਸਮੁੰਦਰ ਦੇ ਵਿੱਚ ਹੀ 4 ਮਹੀਨੇ ਭਟਕਦੇ ਰਹਿੰਦੇ ਆ। 4 ਮਹੀਨਿਆਂ ਬਾਅਦ ਜਿਹੜਾ ਉਹਦਾ ਦੋਸਤ ਹੁੰਦਾ ਹੈਗਾ, ਉਹ ਖਾਣਾ ਪੀਣਾ ਬੰਦ ਕਰ ਦਿੰਦਾ ਹੈਗਾ, ਇੱਕ ਤਰੀਕੇ ਨਾਲ ਸੁਸਾਈਡ ਕਰ ਲੈਂਦਾ। ਉਹ ਕਹਿੰਦਾ ਵੀ ਮੈਂ ਨਹੀਂ ਇਸ ਤਰ੍ਹਾਂ ਦੀ ਨਰਕ ਭਰੀ ਜ਼ਿੰਦਗੀ ਜੀ ਸਕਦਾ। ਸੋ ਉਹਦੇ ਮਰਨ ਤੋਂ ਬਾਅਦ ਜਿਹੜਾ ਜੋਸ ਹੁੰਦਾ, ਉਹ ਇਕੱਲਾ ਰਹਿ ਜਾਂਦਾ ਹੈਗਾ। ਉਹ ਸੋ ਰਾਤਾਂ ਨੂੰ ਉਹ ਤਾਰੇ ਵਗੈਰਾ ਗਿਣਦਾ ਰਹਿੰਦਾ, ਸੋਚਦਾ ਰਹਿੰਦਾ, ਆਪਦੇ ਆਪ ਨਾਲ ਗੱਲਾਂ ਕਰਦਾ ਰਹਿੰਦਾ, ਇੱਕ ਮੈਂਟਲੀ ਸਿਕਨੈਸ ਦੀ ਸਿਚੁਏਸ਼ਨ ਦੇ ਵਿੱਚ ਵੀ ਚਲਿਆ ਜਾਂਦਾ ਹੈਗਾ। ਸੋ ਵਕਤ ਬੀਤਦਾ ਜਾਂਦਾ, ਬੀਤਦਾ ਜਾਂਦਾ ਹੈਗਾ। 14 ਮਹੀਨਿਆਂ ਬਾਅਦ ਉਹਦੀ ਜਿਹੜੀ ਕਿਸ਼ਤੀ ਹੁੰਦੀ ਆ, ਕਿਸੇ ਨਾ ਆਈਲੈਂਡ ਦੇ ਨੇੜੇ ਲੱਗਦੀ ਆ। ਉਸ ਵਕਤ ਉਹਦੀ ਨਿਗਾਹ ਵੀ ਬਹੁਤ ਘੱਟ ਗਈ ਹੁੰਦੀ ਆ, ਉਹਨੂੰ ਜ਼ਿਆਦਾ ਦਿਖਦਾ ਨਹੀਂ ਹੁੰਦਾ। ਉੱਥੇ ਇੱਕ ਨਾਰੀਅਲ ਤੈਰਦੇ ਦੇਖਦਾ। ਜਦੋਂ ਨਾਰੀਅਲ ਤੈਰਦੇ ਦੇਖਦਾ, ਮਛੇਰਾ ਹੁੰਦਾ, ਸਮਝ ਜਾਂਦਾ ਵੀ ਨੇੜੇ ਤੇੜੇ ਕੋਈ ਨਾ ਜ਼ਮੀਨ ਹੈਗੀ ਜਿੱਥੋਂ ਨਾਰੀਅਲ ਪਾਣੀ 'ਚ ਡਿੱਗ ਰਹੇ ਨੇਗੇ ਤੇ ਆ ਰਹੇ ਨੇ। ਸੋ ਜਦੋਂ ਧਿਆਨ ਨਾਲ ਦੇਖਦਾ, ਉਹਨੂੰ ਇੱਕ ਜ਼ਮੀਨ ਦਾ ਟੁਕੜਾ ਦੀਂਹਦਾ ਹੈਗਾ। ਸੋ ਬਿਨਾਂ ਟਾਈਮ ਗਵਾਏ ਉਹ ਕਿਸ਼ਤੀ ਤੋਂ ਬਾਹਰੇ ਛਾਲ ਮਾਰਦਾ ਹੈਗਾ, ਤੈਰ ਕੇ ਜਿਹੜਾ ਉਹ ਆਈਲੈਂਡ ਹੁੰਦਾ ਉਹਦੇ 'ਤੇ ਚਲਿਆ ਜਾਂਦਾ। ਸੋ ਉਹਦੀ ਕਿਸਮਤ ਚੰਗੀ ਹੁੰਦੀ, ਉਹ ਆਈਲੈਂਡ 'ਤੇ ਇੱਕ ਘਰ ਹੁੰਦਾ। ਜਦੋਂ ਘਰ ਦੇ ਵਿੱਚ ਜਾਂਦਾ, ਉੱਥੇ ਉਹਨੂੰ ਦੋ ਬੰਦੇ ਮਿਲਦੇ ਨੇ। ਉਹ ਉਹਨੂੰ ਮਿਲਣ ਸਾਰ ਉਹਨੂੰ ਖਾਣ ਪੀਣ ਨੂੰ ਕੁਛ ਦਿੰਦੇ ਨੇ ਅਤੇ ਨਾਲ ਦੀ ਨਾਲ ਉਹ ਪੁਲਿਸ ਨੂੰ ਕਾਲ ਕਰਦੇ ਆ। ਪੁਲਿਸ ਵਾਲਿਆਂ ਨੂੰ ਪਹਿਲਾਂ ਤਾਂ ਯਕੀਨ ਨਹੀਂ ਆਉਂਦਾ ਵੀ 14 ਮਹੀਨੇ ਕਿਵੇਂ ਕੋਈ ਬੰਦਾ ਸਰਵਾਈਵ ਕਰ ਸਕਦਾ ਹੈਗਾ, ਕਿਉਂਕਿ ਉਹਦਾ ਜਿਹੜਾ ਸਿਹਤ ਹੁੰਦੀ ਆ, ਉਹ ਵੀ ਬੁਰੀ ਤਰ੍ਹਾਂ ਵਿਗੜੀ ਪਈ ਹੁੰਦੀ ਆ। ਫਿਰ ਉਹਨੂੰ ਹੋਸਪਿਟਲ ਜਾਇਆ ਜਾਂਦਾ ਜਿੱਥੇ ਉਹਦੀ ਟਰੀਟਮੈਂਟ ਹੁੰਦੀ ਹੈ। ਇੱਕ ਤਾਂ ਉਹਨੂੰ ਖੂਨ ਦੀ ਕਮੀ ਹੋ ਗਈ ਹੁੰਦੀ ਹੈ, ਬਾਕੀ ਮੈਂਟਲੀ ਵੀ ਉਹ ਬੰਦਾ ਸਿੱਕ ਹੋ ਚੁੱਕਿਆ ਹੁੰਦਾ, ਪਾਣੀ ਤੋਂ ਕਾਫੀ ਡਰਦਾ ਹੁੰਦਾ। ਸੋ ਹੋਸਪਿਟਲ ਟਰੀਟਮੈਂਟ ਕਰਨ ਤੋਂ ਬਾਅਦ ਉਹਨੂੰ ਦੁਬਾਰਾ ਵਾਪਸ ਮੈਕਸੀਕੋ ਭੇਜ ਦਿੱਤਾ ਜਾਂਦਾ ਹੈਗਾ। ਉੱਥੇ ਜਾ ਕੇ ਆਪਦੇ ਪਰਿਵਾਰ ਨਾਲ ਮਿਲਦਾ ਹੈਗਾ। ਸੋ ਕਾਫੀ ਉਹ ਬੰਦੇ ਦੀ ਚਰਚਾ ਹੁੰਦੀ ਆ, ਕਾਫੀ ਉਹਦੇ 'ਤੇ ਨਿਊਜ਼ ਲੱਗਦੀਆਂ ਨੇ, ਸਟੋਰੀਆਂ ਬਣਦੀਆਂ ਨੇ। ਇੱਕ ਆਪਦੀ ਉਹ ਬੁੱਕ ਵੀ ਪਬਲਿਸ਼ ਕਰਦਾ ਹੈਗਾ ਕਿਸੇ ਰਾਈਟਰ ਦੀ ਸਹਾਇਤਾ ਨਾਲ। ਜੋ ਉਹਦੀ ਬੁੱਕ ਪਬਲਿਸ਼ ਹੁੰਦੀ ਆ, ਜਿਹੜਾ ਉਹਦਾ ਦੋਸਤ ਹੁੰਦਾ ਜਿਹੜਾ ਮਰਿਆ ਹੁੰਦਾ ਉਹਦੇ ਨਾਲ, ਉਹਦੇ ਜਿਹੜੇ ਫੈਮਿਲੀ ਵਾਲੇ ਹੁੰਦੇ ਆ, ਉਹ ਚੱਕ ਕੇ ਉਹਦੇ 'ਤੇ ਕੇਸ ਕਰ ਦਿੰਦੇ ਆ। ਉਹ 'ਤੇ ਇਲਜ਼ਾਮ ਲਾਉਂਦੇ ਆ ਵੀ ਇਹ ਬੰਦੇ ਨੇ ਜਿਹੜਾ ਸਾਡਾ ਮੁੰਡਾ ਹੈਗਾ ਵੀ ਉਹ ਮਾਰ ਕੇ ਖਾਧਾ ਹੈਗਾ ਆਪਦੀ ਜਾਨ ਬਚਾਉਣ ਲਈ। ਹੁਣ ਕੀ ਇਹ ਗੱਲ ਦੀ ਕੋਈ ਮਤਲਬ ਸਬੂਤ ਨਹੀਂ ਹੁੰਦਾ, ਇਹ ਤਾਂ ਜੋਸ ਹੀ ਜਾਣਦਾ ਹੁੰਦਾ ਅਸਲ 'ਚ ਹੋਇਆ ਕੀ ਹੁੰਦਾ ਹੈਗਾ। ਪਰ ਜ਼ਿਆਦਾ ਇਸ ਤਰ੍ਹਾਂ ਦੇ ਹਾਲਾਤ ਨਹੀਂ ਲੱਗਦੇ ਵੀ ਬੰਦਾ ਨਾਲ ਦੇ ਨੂੰ ਖਾਊਗਾ, ਕਿਉਂਕਿ ਆਲਰੇਡੀ ਜੋ ਸਮੁੰਦਰ 'ਚ ਮੱਛੀਆਂ ਵਗੈਰਾ ਤਾਂ ਹੁੰਦੀਆਂ ਨੇ। ਉਹਨਾਂ ਨੂੰ ਲਾਲਚ ਹੁੰਦਾ ਹੈਗਾ, ਕਿਉਂਕਿ ਇਹਦੀਆਂ ਬੁੱਕਾਂ ਵਗੈਰਾ ਕਾਫੀ ਚੱਲਦੀਆਂ ਨੇ, ਬੰਦਾ ਰਿਚ ਹੋ ਜਾਂਦਾ ਹੈਗਾ ਵੀ ਚੱਲ ਸਾਨੂੰ ਕੁਛ ਪੈਸੇ ਮਿਲ ਜਾਣਗੇ। ਸੋ ਉਸ ਤਰ੍ਹਾਂ ਕਰਕੇ ਇਹ ਬੰਦਾ ਸਰਵਾਈਵ ਕਰਦਾ ਹੈਗਾ।